ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਪ੍ਰਭਜੋਤ ਸਿੱਧੂ। ਗੱਲਬਾਤ ਕਰਾਂਗੇ ਸੁਖਬੀਰ ਬਾਦਲ ਹੁਣਾਂ ਦੇ ਉਸ ਪੱਤਰ ਦੀ ਜੋ ਕਿ ਅੱਜ ਬਾਹਰ ਆ ਗਿਆ, ਯਾਨੀ ਕਿ ਅੱਜ ਉਹ ਪੱਤਰ ਹੈ ਜਿਹੜਾ ਉਹ ਪਬਲਿਕ ਡੋਮੇਨ ਯਾਨੀ ਕਿ ਜਨਤਕ ਕਰ ਦਿੱਤਾ ਗਿਆ, ਜਿਸ ਵਿੱਚ ਆਪਣਾ ਸਪਸ਼ਟੀਕਰਨ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਤੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਰਘਬੀਰ ਸਿੰਘ, ਉਹਨਾਂ ਨੂੰ ਉਹ ਸੌਂਪਿਆ ਗਿਆ ਸੀ। ਸੋ ਅੱਜ ਉਸ ਪੱਤਰ ਨੂੰ ਜਨਤਕ ਕਰਨ ਤੋਂ ਬਾਅਦ ਕਈ ਗੱਲਾਂ ਬਾਤਾਂ ਬਾਹਰ ਆ ਰਹੀਆਂ ਨੇ। ਕੁਝ ਲੋਕ ਹੱਕ ਦੇ ਵਿੱਚ ਨੇ ਸੁਖਬੀਰ ਬਾਦਲ ਹੁਣਾਂ ਦੇ ਤੇ ਕਈ ਵਿਰੋਧ ਦੇ ਵਿੱਚ ਨੇ। ਲਗਾਤਾਰ ਅਕਾਲੀ ਦਲ ਬਚਾਅ ਕਰਦਾ ਨਜ਼ਰ ਆ ਰਿਹਾ ਤਾਂ ਉੱਥੇ ਹੀ ਬਾਗੀ ਧੜਾ ਵਿਰੋਧ ਦੇ ਵਿੱਚ ਵੀ ਨਜ਼ਰ ਆ ਰਿਹਾ ਸੁਖਬੀਰ ਬਾਦਲ ਹੁਣਾਂ ਦੇ। ਤਾਂ ਅਜਿਹੇ ਦੇ ਵਿੱਚ ਜਿਹੜੇ ਤਲਵਿੰਦਰ ਸਿੰਘ ਬੁੱਟਰ ਨੇ, ਜੋ ਕਿ ਜਥੇਦਾਰ ਸਾਹਿਬ ਦੇ ਮੀਡੀਆ ਸਲਾਹਕਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਨੂੰ ਕੁਝ ਸਵਾਲ ਹੈ ਜਿਹੜੇ ਇਸ ਸੰਬੰਧਿਤ ਜ਼ਰੂਰ ਪੁੱਛਦੇ ਹਾਂ। ਤਲਵਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸੋ ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਸ ਤਰ੍ਹਾਂ ਅੱਜ ਪੱਤਰ ਹੈ ਜਿਹੜਾ ਉਹ ਬਾਹਰ ਆਇਆ ਹੈ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਚੌਵੀ ਤਰੀਕ ਨੂੰ ਇਹ ਦਿੱਤਾ ਗਿਆ ਸੀ ਤੇ ਬਾਹਰ ਹੈ ਜਿਹੜਾ ਹੁਣ ਆਇਆ ਇਹ।
ਜੀ ਦੇਖੋ, ਇਹ ਜਿਹੜੀ ਅੱਜ ਚਿੱਠੀ ਰਿਲੀਜ਼ ਕੀਤੀ ਗਈ ਆ ਮੀਡੀਆ ਤੇ ਸੰਗਤ ਦੇ ਗੋਚਰੇ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਤੋਂ ਪੰਜ ਸਿੰਘ ਸਾਹਿਬਾਨ ਨੇ ਸਪਸ਼ਟੀਕਰਨ ਮੰਗਿਆ ਸੀ, ਜੋ ਪਿਛਲੇ ਦਿਨੀ ਉਹਨਾਂ ਨੇ ਸਪਸ਼ਟੀਕਰਨ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸੌਂਪਿਆ ਸੀ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਭਰਮ ਭੁਲੇਖੇ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਰਾਹੀਂ ਪੈਦਾ ਕੀਤੇ ਜਾ ਰਹੇ ਸਨ, ਜਿਨ੍ਹਾਂ ਨੂੰ ਦੂਰ ਕਰਨ ਦੇ ਲਈ ਅੱਜ ਜਿਹੜਾ ਆ ਸਿੰਘ ਸਾਹਿਬਾਨ ਦੇ ਆਦੇਸ਼ਾਂ ਦੇ ਉੱਤੇ ਜਿਹੜਾ ਇਹ ਚਿੱਠੀ ਜਿਹੜੀ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਮੀਡੀਆ ਨੂੰ ਦਿੱਤੀ ਗਈ ਆ, ਤਾਂ ਜੋ ਇਹ ਭਰਮ ਭੁਲੇਖੇ ਜਿਹੜੇ ਪਾਏ ਜਾ ਰਹੇ ਦੂਰ ਕੀਤੇ ਜਾ ਜਾ ਸਕਣ।
ਜੀ। ਹੂੰ। ਜੀ ਬਿਲਕੁਲ। ਹੂੰ। ਹੂੰ। ਜੀ। ਹੂੰ।
ਔਰ ਜਿੱਥੋਂ ਤੱਕ ਗੱਲ ਆ ਕਿ ਇਸ ਸਪਸ਼ਟੀਕਰਨ ਦੇ ਉੱਤੇ ਪੰਜ ਸਿੰਘ ਸਾਹਿਬਾਨ ਦੇ ਫੈਸਲੇ ਦੀ, ਉਹ ਆਉਂਦੇ ਦਿਨਾਂ 'ਚ ਜੋ ਪੰਜ ਸਿੰਘ ਸਾਹਿਬਾਨ ਜਿਹੜੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਕਰਨਗੇ, ਉਹਦੇ ਵਿੱਚ ਗੁਰਮਤਿ ਸਿਧਾਂਤਾਂ ਅਤੇ ਸਿੱਖ ਪਰੰਪਰਾਵਾਂ ਦੀ ਰੋਸ਼ਨੀ ਦੇ ਵਿੱਚ ਪੰਥ ਪ੍ਰਧਾਨੀ ਪ੍ਰਣਾਲੀ ਦੁਆਰਾ ਜੋ ਆਪਸ ਦੇ ਵਿੱਚ ਸਰਬਸੰਮਤੀ ਨਾਲ ਪੰਜ ਸਿੰਘ ਸਾਹਿਬਾਨ ਫੈਸਲਾ ਕਰਨਗੇ, ਉਹ ਜਿਹੜਾ ਸਾਰਾ ਸਾਰਾ ਸੰਗਤ ਦੇ ਗੋਚਰੇ ਦੱਸ ਦਿੱਤਾ ਜਾਵੇਗਾ।
ਜੀ। ਹੂੰ। ਹੂੰ। ਜੀ। ਜੀ। ਸੋ ਸਰ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਆਉਣ ਵਾਲੇ ਦਿਨ, ਮਤਲਬ ਕਿੰਨੇ ਕੁ ਦਿਨ, ਕਿਉਂਕਿ ਲਗਭਗ ਇੱਕ ਮਹੀਨਾ ਤਾਂ ਹੋਣ ਨੂੰ ਆ ਚੁੱਕਾ ਹੈ, ਤੇ ਕਦੋਂ ਤੱਕ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ ਜਾਵੇਗਾ? ਤਾਂ ਫੈਸਲਾ ਕਿ ਸੁਖਬੀਰ ਬਾਦਲ ਹੋਰਾਂ ਦੇ ਹੱਕ ਦੇ ਵਿੱਚ ਹੋਣ ਦੀ ਤੁਹਾਨੂੰ ਕੋਈ ਨਾ ਕੋਈ ਉਮੀਦ ਲੱਗਦੀ ਹੈ? ਕਿਉਂਕਿ ਹੁਣ ਉਹਨਾਂ ਨੇ ਸਪਸ਼ਟੀਕਰਨ ਵੀ ਦੇ ਦਿੱਤਾ ਤੇ ਮਾਫੀ ਵੀ ਇੱਕ ਤਰ੍ਹਾਂ ਦੀ ਮੰਨ ਲਈ, ਤੇ ਇਹ ਵੀ ਕਹਿ ਦਿੱਤਾ ਕਿ ਵੱਡੇ ਬਾਦਲ ਸਾਹਿਬ ਨੇ ਵੀ ਮਾਫੀ ਮੰਗ ਲਈ ਸੀ ਜਦੋਂ ਇਹ ਸਾਰਾ ਕੁਝ ਹੋਇਆ ਸੀ।
ਦੇਖੋ, ਜਿਹੜੀ ਜਿਹੜੀ ਫੈਸਲਾ ਹੋਣ ਦੀ ਜਿਹੜੀ ਤਰੀਕ ਦੀ ਗੱਲ ਆ, ਉਹ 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 ਇਸ ਤਰ੍ਹਾਂ ਕਿ ਇਹਦੇ ਵਿੱਚ ਪੰਜ ਸਿੰਘ ਸਾਹਿਬਾਨ ਪੰਜਾਂ ਤਖਤਾਂ ਤੋਂ ਆਉਂਦੇ ਆ, ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਤੋਂ, ਤਖਤ ਸ੍ਰੀ ਪਟਨਾ ਸਾਹਿਬ ਤੋਂ ਵੀ ਪੰਜਾਬ ਤੋਂ ਬਾਹਰੋਂ, ਸੋ ਉਹਨਾਂ ਸਿੰਘ ਸਾਹਿਬਾਨਾਂ ਨਾਲ ਜਦੋਂ ਵਿਚਾਰ ਵਟਾਂਦਰਾ ਕਰਨਗੇ ਸਿੰਘ ਸਾਹਿਬ, ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਜੋ ਸੰਭਵ ਹੋਏਗੀ ਤਰੀਕ ਕਿ ਜਦੋਂ ਉਹ ਆ ਸਕਣ, ਸਾਰੇ ਪੰਜ ਸਿੰਘ ਸਾਹਿਬਾਨ ਜਿਸ ਦਿਨ ਇਕੱਤਰ ਹੋ ਸਕਣ, ਉਹ ਆਪਸ ਦੇ ਵਿੱਚ ਰਾਏ ਕਰਕੇ ਉਹ ਕਰ ਦੇਣਗੇ।
ਹੂੰ। ਜੀ।
ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਹੱਕ ਦੇ ਵਿੱਚ ਜਾਂ ਵਿਰੋਧ ਦੇ ਵਿੱਚ ਫੈਸਲਾ ਏਦਾਂ ਨਹੀਂ ਹੁੰਦਾ। ਗੁਰਮਤਿ, ਇੱਕ ਮੈਂ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਜਿਹੜੇ ਗੁਰਮਤਿ ਦੇ ਸਿਧਾਂਤ ਔਰ ਸਿੱਖ ਪਰੰਪਰਾਵਾਂ ਨੇ, ਇਹਦੇ ਵਿੱਚ ਕੋਈ ਸ਼ਰੀਅਤ ਦਾ ਲਾ ਨਹੀਂ ਹੈਗਾ ਕਿ ਜਿਹਦੇ ਵਿੱਚ ਕਿਸੇ ਬੰਦੇ ਨੂੰ ਤੁਸੀਂ ਇੱਥੋਂ ਤੱਕ ਪ੍ਰਤਾੜਿਤ ਕਰੀ ਜਾਓ ਕਿ ਉਹਨੂੰ ਕੋਈ ਸਖਤ ਸਜ਼ਾ ਦੇਣੀ ਜਾਂ ਇਹਦੇ ਵਿੱਚ ਇੱਕੋ ਸੰਕਲਪ ਹੁੰਦਾ ਆ ਗੁਰਮਤਿ ਦਾ, ਜਿਹੜਾ ਤਨਖਾਹ ਲਾਉਣ ਦੀ ਵਿਧੀ ਜਿਹਨੂੰ ਕਹਿ ਦਿੰਦੇ ਆਪਾਂ ਇਹ ਤਨਖਾਹੀਆ ਕਰਾਰ ਦੇ ਦਿੱਤਾ ਜਾਂ ਤਨਖਾਹ ਲਾਈ ਜਾਂ ਸੇਵਾ ਲਾਈ, ਉਹਦਾ ਪਰਪਸ ਇਹ ਹੁੰਦਾ ਨੰਬਰ ਇੱਕ ਕਿ ਮਨੁੱਖ ਨੂੰ ਉਹਦੀ ਗਲਤੀ ਦਾ ਅਹਿਸਾਸ ਕਰਾਉਣਾ, ਦੂਜਾ ਨੰਬਰ ਕਿ ਮਨੁੱਖ ਦੇ ਵਿੱਚ ਨਿਮਰਤਾ ਦਾ ਭਾਵ ਲਿਆਉਣਾ, ਨੰਬਰ ਤਿੰਨ ਕਿ ਮਨੁੱਖ ਨੂੰ ਭਵਿੱਖ ਦੇ ਲਈ ਸੁਧਾਰ ਕਰਨਾ ਮਨੁੱਖ ਦੇ ਵਿੱਚ। ਇਸ ਕਰਕੇ ਜੋ ਪਰੰਪਰਾਵਾਂ ਨੇ ਉਹ ਇਹ ਪੰਜ ਸਿੰਘ ਸਾਹਿਬਾਨ ਨੇ ਵਿਚਾਰਨਾ ਆ ਕਿ ਇਸ ਜਿਹੜਾ ਸਪਸ਼ਟੀਕਰਨ ਆ ਇਹਦੇ ਉੱਤੇ ਫੈਸਲਾ ਹੁੰਦਾ ਆ, ਉਹਦੇ ਵਿੱਚ ਉਹਦੇ ਉੱਤੇ ਬੜੇ ਗੌਰ ਦੇ ਨਾਲ ਉਹਦੀ ਸ਼ਬਦਾਵਲੀ, ਉਹਦੀ ਭਾਵਨਾ, ਸਪਸ਼ਟੀਕਰਨ ਦੀ ਭਾਵਨਾ ਕੀ ਹੈ, ਉਹਦੀ ਸ਼ਬਦਾਵਲੀ ਤੋਂ ਪ੍ਰਗਟ ਹੁੰਦੀ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ, ਸਿੱਖ ਪਰੰਪਰਾਵਾਂ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ, ਸਾਰੀਆਂ ਚੀਜ਼ਾਂ ਨੂੰ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਪੰਜ ਸਿੰਘ ਸਾਹਿਬਾਨ ਜਿਹੜਾ ਗੁਰਮਤਾ ਕਰਨਗੇ ਆਪਸ ਦੇ ਵਿੱਚ ਰਾਏ ਦੇ ਨਾਲ, ਉਹ ਉਹ ਫੈਸਲਾ ਜਿਹੜਾ ਆ ਉਹ ਸੰਗਤ ਦੇ ਵਿੱਚ ਸੁਣਾਇਆ ਜਾਵੇ।
ਜੀ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਧੰਨਵਾਦ ਜੀ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।